ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਇੱਕ ਸਲੋਕ, ਇੱਕ ਅਸਟਪਦੀ ਦਾ ਪਾਠ ਜੇਕਰ ਤੁਸੀਂ ਇਸ ਤਰੀਕੇ ਨਾਲ ਕਰ ਲਓਗੇ ਤਾਂ ਵੇਖਣਾ ਚੌਵੀ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਆਪਣੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਰੇ, ਜਿਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਹੈ। ਸਾਧ ਸੰਗਤ ਜੀ, ਆਖਦੇ ਹਨ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸਨ ਤੇ ਕਹਿੰਦੇ ਕੁਝ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਗੁਰੂ ਪਿਤਾ ਆਪ ਜੀ ਦੇ ਕੋਲੋਂ ਇਹੀ ਪ੍ਰੇਰਣਾ ਹੈ ਕਿ ਸਵਾਸ ਸਵਾਸ ਭਜਨ ਬੰਦਗੀ ਕਰੀਏ, ਸਵਾਸ ਸਵਾਸ ਉੱਪਰ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਪਰ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਹਿਸਤੀ ਲੋਕ ਹਾਂ, ਲੋਕਾਂ ਨੇ ਆਪਣੇ ਦੁੱਖ ਜ਼ਾਹਿਰ ਕੀਤੇ, ਕੰਮਾਂ ਕਾਰਾਂ ਵਾਲੇ ਬੰਦੇ ਆ, ਸਾਡੀ ਅਜੇ ਉਹ ਅਵਸਥਾ ਪਤਾ ਨਹੀਂ ਬਣ ਨਹੀਂ ਰਹੀ ਜਾਂ ਨਹੀਂ ਬਣਦੀ, ਅਸੀਂ ਸਵਾਸ ਸਵਾਸ ਭਗਤੀ ਕਰ ਸਕੀਏ। ਕੰਮ ਧੰਦੇ ਕਰਦਿਆਂ ਹੋਇਆਂ ਜਾਂ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਸਾਡਾ ਮਨ ਬਹੁਤ ਹੀ ਜਲਦ ਇੱਧਰ ਉੱਧਰ ਭਟਕ ਜਾਂਦਾ ਹੈ, ਅਸੀਂ ਸਵਾਸ ਸਵਾਸ ਭਗਤੀ ਕਰ ਨਹੀਂ ਪਾਉਂਦੇ, ਫਿਰ ਸਾਡਾ ਭਲਾ ਕਿੰਜ ਹੋਵੇਗਾ? ਕਿਉਂਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਬਚਨ ਹਨ ਕਿ ਜੋ ਮਨੁੱਖ ਸਵਾਸ ਸਵਾਸ ਭਗਤੀ ਕਰੇਗਾ ਉਸ ਮਨੁੱਖ ਨੂੰ ਦੇਹੀ ਜਿਹੜੀ ਹੈ ਮਨੁੱਖ ਵਾਲੀ ਦਾ ਉਧਾਰ ਹੋ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ, ਤਾਂ ਸਵਾਸ ਸਵਾਸ ਭਗਤੀ ਅਸੀਂ ਕਰ ਹੀ ਨਹੀਂ ਪਾਉਂਦੇ, ਫਿਰ ਸਾਡਾ ਉਧਾਰ ਕਿਵੇਂ ਹੋਵੇਗਾ, ਸਾਡਾ ਜੀਵਨ ਜਿਹੜਾ ਹੈ ਸਫਲ ਕਿਵੇਂ ਹੋਵੇਗਾ? ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਸੰਗਤ ਦੀ ਝੋਲੀ ਵਿੱਚ ਪਾਈ, ਨਾਲ ਹੀ ਬਚਨ ਕੀਤੇ ਗਏ ਕਿ ਜਿਹੜਾ ਮਨੁੱਖ ਹਰ ਰੋਜ਼ ਦੇ ਨੇਮ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇਗਾ ਉਹਦੇ ਚੌਵੀ ਘੰਟਿਆਂ ਦੇ ਸਵਾਸ ਜਿਹੜੇ ਹਨ ਲੇਖੇ ਲੱਗ ਜਾਣਗੇ। ਜਿਹੜਾ ਮਨੁੱਖ ਹਰ ਰੋਜ਼ ਸ਼ਰਧਾ ਭਾਵਨਾ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇਗਾ ਉਹਦਾ ਜਨਮ ਮਰਨ ਦਾ ਖੇਡ ਹੀ ਮੁੱਕ ਜਾਵੇਗਾ। ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਇਹੋ ਸਮਝਾਉਂਦਿਆਂ ਹੋਇਆਂ ਆਖਦੇ ਹਨ, ਜਿਹੜਾ ਮਨੁੱਖ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਨਿਤਨੇਮ ਵਿੱਚ ਸ਼ਾਮਿਲ ਕਰ ਲੈਂਦਾ ਹੈ ਉਹਦੇ ਉੱਤੇ ਕਿਸੇ ਜੰਤਰ ਮੰਤਰ, ਕਿਸੇ ਜਾਦੂ ਟੋਣੇ ਦਾ ਕੋਈ ਅਸਰ ਨਹੀਂ ਹੁੰਦਾ।
ਉਹਨੂੰ ਜਮਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ। ਜਮਾਂ ਬਾਰੇ ਤਾਂ ਪਤਾ ਹੀ ਹੈ, ਉਹਨਾਂ ਦੇ ਉੱਤੇ ਕਿਸੇ ਵੀ ਦੁਸ਼ਮਣ ਦਾ ਕੋਈ ਵਾਰ ਨਹੀਂ ਚੱਲਦਾ। ਜੇ ਕੋਈ ਉਹਨਾਂ ਦਾ ਮਾੜਾ ਕਰਨ ਬਾਰੇ ਸੋਚਦਾ ਵੀ ਹੈ, ਬਲਕਿ ਉਸ ਤੇ ਹੀ ਉਹ ਉਲਟਾ ਪੈ ਜਾਂਦਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸਰੀਰਕ ਪੱਖੋਂ ਵੀ ਰੋਗਾਂ ਤੋਂ ਮੁਕਤੀ ਮਿਲਦੀ ਹੈ। ਮਤਲਬ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਤਨ, ਮਨ ਤੇ ਧਨ ਪੱਖੋਂ ਸੁਖੀ ਕਰ ਦਿੰਦੀ ਹੈ। ਸੋ ਇਸ ਕਰਕੇ ਹਰ ਰੋਜ਼ ਹਰ ਇੱਕ ਮਨੁੱਖ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਪਰ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਹਨ ਜੋ ਕਹਿ ਦਿੰਦੇ ਹਨ ਜੀ ਸਾਨੂੰ ਇਹ ਬਾਣੀ ਦਾ ਪਾਠ ਕਰਨ ਦਾ ਸਮਾਂ ਹੀ ਨਹੀਂ ਮਿਲਦਾ, ਕਿਉਂਕਿ ਇਹ ਬਾਣੀ ਦਾ ਪਾਠ ਕਰਦਿਆਂ ਇੱਕ ਤੋਂ ਸਵਾ ਘੰਟੇ ਦਾ ਸਮਾਂ ਲੰਘ ਜਾਂਦਾ ਹੈ। ਕਹਿੰਦੇ ਕਿ ਇੱਕ ਤੋਂ ਸਵਾ ਘੰਟਾ ਕੱਢਣਾ ਔਖਾ ਲੱਗਦਾ ਹੈ, ਜਾਂ ਕਈ ਆਖ ਦਿੰਦੇ ਹਨ ਸਾਡੇ ਤੋਂ ਇੰਨਾ ਚਿਰ ਚੌਂਕੜਾ ਮਾਰ ਕੇ ਬੈਠਿਆ ਨਹੀਂ ਜਾਂਦਾ। ਤਾਂ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਸੀਂ ਇੱਕ ਵਾਰ ਬਾਣੀ ਪੜ੍ਹਨ ਦੀ ਸ਼ੁਰੂਆਤ ਤਾਂ ਕਰੋ, ਭਾਵੇਂ ਤੁਸੀਂ ਇੱਕ ਸ਼ਲੋਕ ਇੱਕ ਅਸ਼ਟਪਦੀ ਤੋਂ ਹੀ ਕਰ ਲਿਓ। ਮਤਲਬ ਹਰ ਰੋਜ਼ ਇੱਕ ਅਸ਼ਟਪਦੀ ਇੱਕ ਸ਼ਲੋਕ ਪੜ੍ਹ ਲਿਆ ਕਰੋ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ ਹਨ। ਮਤਲਬ ਜੇ ਆਪਾਂ ਹਰ ਰੋਜ਼ ਇੱਕ ਸ਼ਲੋਕ ਤੇ ਇੱਕ ਅਸ਼ਟਪਦੀ ਦਾ ਪਾਠ ਕਰਦੇ ਹਾਂ, ਚੌਵੀ ਦਿਨਾਂ ਦੇ ਵਿੱਚ ਇੱਕ ਪਾਠ ਸੰਪੂਰਨ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ ਸੁਖਮਨੀ ਸਾਹਿਬ ਜੀ ਦੀ ਬਾਣੀ ਸੱਚਮੁੱਚ ਸੁੱਖਾਂ ਦੀ ਮਣੀ ਹੈ। ਜਿਸ ਦਿਨ ਤੋਂ ਤੁਸੀਂ ਆਪਣੇ ਘਰ ਵਿੱਚ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓਗੇ ਨਾ, ਤਾਂ ਤੁਹਾਨੂੰ ਆਪਣੇ ਆਪ ਵਿੱਚ ਆਪਣੇ ਘਰ ਵਿੱਚ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਕਈ ਰਾਜ਼ ਦੀਆਂ ਗੱਲਾਂ ਦਾ ਪਤਾ ਲੱਗਦਾ ਹੈ, ਜਿਨ੍ਹਾਂ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ। ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ ਕਿ ਤੁਸੀਂ ਅੱਜ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਪਹਿਲਾ ਸ਼ਲੋਕ ਪਹਿਲੀ ਅਸ਼ਟਪਦੀ ਨੂੰ ਧਿਆਨ ਨਾਲ ਪੜ੍ਹ ਲਓ। ਜੇ ਇੱਕ ਦਿਨ ਵਿੱਚ ਤੁਹਾਨੂੰ ਸਮਝ ਨਹੀਂ ਆਈ, ਦੂਜੇ ਦਿਨ ਤੁਸੀਂ ਇਸ ਨੂੰ ਜ਼ਰੂਰ ਪੜ੍ਹੋ। ਤਿੰਨ ਦਿਨ ਵੀ ਲਾ ਸਕਦੇ ਹੋ, ਭਾਵੇਂ ਤੁਸੀਂ ਇੱਕ ਸ਼ਲੋਕ ਇੱਕ ਅਸ਼ਟਪਦੀ ਤੇ ਸੱਤ ਦਿਨ ਲਗਾ ਲਓ, ਪਰ ਚੰਗੀ ਤਰ੍ਹਾਂ ਸਮਝ ਲਓ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਕੀ ਹੁਕਮ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਬਾਣੀ ਦੇ ਰਾਹੀਂ, ਇਹ ਪਹਿਲੀ ਅਸ਼ਟਪਦੀ ਦੇ ਰਾਹੀਂ ਕੀ ਗਿਆਨ ਦਿੱਤਾ ਹੈ। ਤਾਂ ਮੈਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੀ ਜ਼ਿੰਦਗੀ ਪਹਿਲੇ ਦਿਨ ਤੋਂ, ਪਹਿਲੇ ਸ਼ਲੋਕ ਤੋਂ, ਪਹਿਲੀ ਅਸ਼ਟਪਦੀ ਨੇ ਹੀ ਬਦਲ ਦੇਣੀ ਹੈ, ਕਿਉਂਕਿ ਪਹਿਲੀ ਅਸ਼ਟਪਦੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਡੇ ਦੁੱਖਾਂ ਦੇ ਹੱਲ ਬਾਰੇ ਦੱਸ ਦਿੱਤਾ ਹੈ, ਸਾਰੇ ਸੁੱਖਾਂ ਦੀ ਚਾਬੀ ਦੇ ਦਿੱਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਸਿਮਰਨ ਬਾਰੇ ਦੱਸਿਆ ਹੈ। ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਜਪ ਕੇ ਹੀ ਅਸੀਂ ਫਿਰ ਸੁਖੀ ਹੋ ਜਾਣਾ ਹੈ। ਉਸ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣੇ ਹਨ।
ਜਦੋਂ ਇਸ ਗੱਲ ਦੀ ਸਮਝ ਆਵੇਗੀ, ਤੁਸੀਂ ਸਿਮਰਨ ਕਰਨਾ ਸ਼ੁਰੂ ਕਰ ਦਿਓਗੇ, ਫਿਰ ਵੇਖਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਵੇਂ ਕਿਰਪਾ ਹੋ ਜਾਵੇਗੀ। ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਡਾ ਮਨ ਇੰਨਾ ਬਲਵਾਨ ਹੋ ਜਾਂਦਾ ਹੈ। ਬੰਦੇ ਦੀ ਜ਼ਿੰਦਗੀ ਵਿੱਚ ਫਿਰ ਜਿੰਨਾ ਮਰਜ਼ੀ ਵੱਡਾ ਦੁੱਖ ਆ ਜਾਵੇ, ਕੋਈ ਤਕਲੀਫ ਆ ਜਾਵੇ, ਉਹ ਬੰਦਾ ਫਿਰ ਨਹੀਂ ਡੋਲਦਾ। ਜਿਹੜਾ ਗੁਰੂ ਦੀ ਗੁਰਬਾਣੀ ਦੇ ਲੜ ਲੱਗ ਚੁੱਕਾ ਹੋਵੇ, ਉਹ ਕਿਸੇ ਗੱਲੋਂ ਘਬਰਾਉਂਦਾ ਨਹੀਂ, ਨਿਰਾਸ਼ ਨਹੀਂ ਹੁੰਦਾ। ਜੋ ਵੀ ਮਨੁੱਖ ਜਿਸ ਵੀ ਤਰ੍ਹਾਂ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨਾਲ ਜੁੜ ਜਾਂਦਾ ਹੈ ਨਾ, ਤਾਂ ਸਮਝੋ ਉਹਦੀ ਬਾਂਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਫੜ ਲੈਂਦੇ ਹਨ। ਉਹਦੀ ਜ਼ਿੰਦਗੀ ਵਿੱਚ ਜਿੰਨਾ ਵੀ ਮਾੜਾ ਸਮਾਂ ਆ ਜਾਵੇ, ਇੱਕ ਬੰਦਾ ਉਹ ਡੋਲ ਹੀ ਨਹੀਂ ਸਕਦਾ, ਉਹ ਨਹੀਂ ਘਬਰਾਵੇਗਾ। ਮੁਸ਼ਕਲਾਂ ਤੇ ਚੁਣੌਤੀਆਂ ਉਸ ਬੰਦੇ ਨੂੰ ਵੇਖ ਕੇ ਘਬਰਾਉਣਗੀਆਂ। ਉਹਦਾ ਰਾਹ ਸਾਨੂੰ ਸੋ ਗੁਰਬਾਣੀ ਸਾਨੂੰ ਤਨ ਮਨ ਧਨ ਸਭ ਪੱਖ ਤੋਂ ਮਜ਼ਬੂਤ ਕਰ ਦਿੰਦੀ ਹੈ। ਗੁਰਬਾਣੀ ਫਿਰ ਸਾਡੇ ਸਾਰੇ ਹੀ ਦੁੱਖਾਂ ਨੂੰ ਦੂਰ ਕਰ ਦਿੰਦੀ ਹੈ। ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਘਰ ਵਿੱਚ ਜ਼ਰੂਰ ਕਰੋ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਕੋਈ ਵੀ ਇੱਕ ਜੀ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਪੂਰੇ ਪਰਿਵਾਰ ਦੀ ਵਾਹ ਵੱਲ ਕੋਈ ਵੇਖ ਨਹੀਂ ਸਕਦਾ। ਉਸ ਘਰ ਪਰਿਵਾਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਦੇ ਨਾਲ ਉਸ ਦਾ ਨੁਕਸਾਨ ਨਹੀਂ ਕਰ ਸਕਦਾ। ਸੋ ਆਪਣੇ ਘਰ ਵਿੱਚ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਜਿਹੜੇ ਪਾਠ ਨਹੀਂ ਕਰ ਸਕਦੇ, ਉਹ ਸੁਣ ਹੀ ਲਿਆ ਕਰੋ। ਯਕੀਨ ਕਰਕੇ ਜਾਣਿਓ, ਪਹਿਲੀ ਅਸ਼ਟਪਦੀ ਦਾ ਪਾਠ ਕਰਕੇ ਸੁਣ ਕੇ ਹੀ ਤੁਹਾਡਾ ਮਨ ਖਿੜ ਜਾਵੇਗਾ, ਮਨ ਨੂੰ ਇੱਕ ਤਾਕਤ ਮਿਲ ਜਾਵੇਗੀ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ, ਹਰ ਇੱਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਦਾ ਨਿਤਨੇਮ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਬੜਾ ਜ਼ਰੂਰੀ ਹੈ। ਪਰ ਜੇਕਰ ਕੋਈ ਮਨੁੱਖ ਆਖਦਾ ਹੈ ਮੇਰੇ ਤੋਂ ਇੱਕ ਚੌਂਕੜੇ ਵਿੱਚ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ ਜਾਂ ਬੈਠ ਕੇ ਸੁਣਿਆ ਨਹੀਂ ਜਾਂਦਾ, ਉਹ ਬਾਰਾਂ ਅਸ਼ਟਪਦੀਆਂ ਸਵੇਰੇ ਤੇ ਬਾਰਾਂ ਰਾਤ ਨੂੰ, ਇਸ ਤਰੀਕੇ ਨਾਲ ਪੂਰੇ ਦਿਨ ਵਿੱਚ ਇੱਕ ਪਾਠ ਸੰਪੂਰਨ ਕਰ ਸਕਦਾ ਹੈ। ਚਾਰ ਅਸ਼ਟਪਦੀਆਂ ਦਾ ਪਾਠ ਕਰਕੇ ਇੱਕ ਪਾਠ ਸੰਪੂਰਨ ਕਰ ਲਵੇ। ਜੇਕਰ ਕੋਈ ਆਖਦਾ ਹੈ ਮੈਨੂੰ ਬਿਲਕੁਲ ਹੀ ਸਮਾਂ ਨਹੀਂ ਮਿਲਦਾ, ਉਹ ਇੱਕ ਵਾਰ ਸ਼ੁਰੂਆਤ ਵਿੱਚ ਇੱਕ ਸ਼ਲੋਕ ਇੱਕ ਅਸ਼ਟਪਦੀ ਤੋਂ ਕਰ ਲਵੇ। ਜੇਕਰ ਆਪਾਂ ਹਰ ਰੋਜ਼ ਦਾ ਇੱਕ ਸ਼ਲੋਕ ਇੱਕ ਅਸ਼ਟਪਦੀ ਦਾ ਪਾਠ ਕਰਦੇ ਹਾਂ, ਚੌਵੀ ਦਿਨਾਂ ਦੇ ਵਿੱਚ ਇੱਕ ਪਾਠ ਸੰਪੂਰਨ ਕਰ ਲਵਾਂਗੇ। ਤੇ ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਜੇ ਇੱਕ ਵਾਰ ਸ਼ੁਰੂਆਤ ਕਰਨ ਦੀ ਦੇਰ ਹੈ, ਬਾਕੀ ਕਿਰਪਾ ਮਾਲਕ ਨੇ ਆਪੇ ਕਰ ਦੇਣੀ ਹੈ। ਜਦੋਂ ਚੌਵੀ ਦਿਨ ਲਗਾਤਾਰ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਹਰ ਰੋਜ਼ ਇੱਕ ਸ਼ਲੋਕ ਤੇ ਇੱਕ ਅਸ਼ਟਪਦੀ ਦਾ ਪਾਠ ਕਰੋਗੇ, ਮਾਲਕ ਨੇ ਚੌਵੀ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ, ਆਪਣੇ ਚਰਨਾਂ ਦੇ ਨਾਲ ਤੁਹਾਨੂੰ ਜੋੜ ਲੈਣਾ ਹੈ। ਫਿਰ ਤੁਸੀਂ ਚਾਹ ਕੇ ਵੀ ਸੁਖਮਨੀ ਸਾਹਿਬ ਦੀ ਬਾਣੀ ਤੋਂ ਦੂਰ ਨਹੀਂ ਹੋ ਸਕਦੇ। ਬਸ ਇੱਕ ਵਾਰੀ ਸ਼ੁਰੂਆਤ ਕਰੋ, ਸਮਾਂ ਤੁਹਾਨੂੰ ਆਪ ਕੱਢਣਾ ਪੈਣਾ ਹੈ। ਸਮਾਂ ਅਸੀਂ ਤਾਂ ਕੱਢ ਹੀ ਇੰਨਾ ਸਕਦੇ ਹਾਂ ਜੇ ਮਨੋਂ ਚਾਹੀਏ। ਜਿਹੜਾ ਕੰਮ ਸਾਨੂੰ ਜ਼ਰੂਰੀ ਲੱਗਦਾ ਹੈ, ਉਹਦੇ ਲਈ ਅਸੀਂ ਔਖੇ ਸੌਖੇ ਵੀ ਸਮਾਂ ਕੱਢ ਲੈਂਦੇ ਹਾਂ, ਬਚਾ ਲੈਂਦੇ ਹਾਂ।
ਸੋ ਅੱਜ ਤੋਂ ਹੀ ਤੁਸੀਂ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੰਨ ਕੇ ਚੱਲੋ ਕਿ ਤੁਹਾਡੇ ਮਨ ਦੀਆਂ ਹਰੇਕ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।